ਜੈ ਪੀਰਾਂ ਦੀ ਸਾਧ ਸੰਗਤ ਜੀ, ਸਾਨੂੰ ਕਈ ਭਗਤਾਂ ਦੇ ਕਮੈਂਟ ਆ ਰਹੇ ਸੀ ਕਿ ਸਾਨੂੰ ਕਿਵੇਂ ਪਤਾ ਲੱਗੇ ਕਿ ਸਾਡੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਹੈ ਜਾਂ ਨਜ਼ਰ ਹੈ ਜਾਂ ਫਿਰ ਬੰਦਿਸ਼ ਹੈ ਜਾਂ ਫਿਰ ਸਾਡਾ ਕੰਮਕਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗੀ ਹੋਈ ਹੈ। ਆਖਿਰ ਇਸ ਦਾ ਅਸੀਂ ਪਤਾ ਕਿਵੇਂ ਲਗਾ ਸਕਦੇ ਹਾਂ ਕਿ ਸੱਚੀ ਕੋਈ ਬਾਹਰਲੀ ਬੁਰੀ ਨਜ਼ਰ ਸਾਡੇ ਕੰਮ ਤੇ ਇਹ ਇਫੈਕਟ ਕਰ ਰਹੀ ਹੈ? ਆਖਿਰ ਇਸ ਦਾ ਪਤਾ ਕਿਵੇਂ ਕਰੀਏ ਤੇ ਜੇਕਰ ਪਤਾ ਲੱਗ ਜਾਵੇ ਤਾਂ ਇਸ ਦਾ ਉਪਾਅ ਕੀ ਹੈ? ਸੋ ਸਾਧ ਸੰਗਤ ਜੀ, ਬਹੁਤ ਹੀ ਸਰਲ ਉਪਾਅ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਬਹੁਤ ਹੀ ਆਸਾਨੀ ਦੇ ਨਾਲ ਤੁਸੀਂ ਇਸ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਦੇ ਵੀ ਕਰ ਸਕਦੇ ਹੋ ਅਤੇ ਉਸ ਤੋਂ ਪਹਿਲਾਂ ਤੁਹਾਨੂੰ ਅਸੀਂ ਦੱਸਾਂਗੇ ਕਿ ਇਸ ਦਾ ਪਤਾ ਕਿਵੇਂ ਲੱਗੇਗਾ ਕਿ ਤੁਹਾਡੇ ਘਰ ਦੇ ਵਿੱਚ ਬੁਰੀ ਨਜ਼ਰ ਹੈ ਜਾਂ ਫਿਰ ਨਹੀਂ। ਜੇਕਰ ਕਦੇ ਵੀ ਤੁਹਾਨੂੰ ਪਤਾ ਲੱਗੇ ਕਿ ਅਚਾਨਕ ਹੀ ਘਰ ਦੇ ਵਿੱਚ ਕੋਈ ਗੜਬੜ ਹੋਣ ਲੱਗ ਪਈ ਹੈ ਜਾਂ ਫਿਰ ਤੁਹਾਨੂੰ ਲੱਗੇ ਕਿ ਹੁਣ ਤੱਕ ਸਾਰਾ ਕੁਝ ਠੀਕ ਚੱਲ ਰਿਹਾ ਸੀ, ਪਰ ਹੁਣ ਇੱਕ ਤੋਂ ਬਾਅਦ ਇੱਕ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਹੈ, ਸਿਹਤ ਅਤੇ ਬਿਮਾਰੀਆਂ ਘਰ ਦੇ ਵਿੱਚ ਆਉਣ ਲੱਗ ਜਾਣ, ਮਤਲਬ ਕਿ ਤੁਹਾਡੀਆਂ ਰਿਪੋਰਟਾਂ ਜੋ ਕਰਵਾਈਆਂ ਨੇ ਉਹ ਨੋਰਮਲ ਨੇ, ਉਹਨਾਂ 'ਚ ਕੋਈ ਵੀ ਬਿਮਾਰੀ ਨਹੀਂ ਆਈ, ਉਸ ਦੇ ਬਾਵਜੂਦ ਵੀ ਸਮਝ ਵਿੱਚ ਨਹੀਂ ਆ ਰਿਹਾ ਅਤੇ ਕੁਝ ਨਾ ਕੁਝ ਤੁਹਾਨੂੰ ਲੱਗਦਾ ਕਿ ਤੁਹਾਡੇ ਸਰੀਰ ਨਾਲ ਕੁਝ ਹੋ ਰਿਹਾ ਹੈ। ਬੱਚਿਆਂ ਨੂੰ ਤੁਸੀਂ ਦੇਖੋਗੇ ਕਿ ਬਹੁਤ ਹੀ ਜ਼ਿਆਦਾ ਚਿੜਚਿੜੇ ਹੋ ਗਏ। ਜੇਕਰ ਤੁਹਾਡੇ ਘਰ ਦੇ ਵਿੱਚ ਛੋਟੇ ਬੱਚੇ ਨੇ, ਉਹ ਬਹੁਤ ਜ਼ਿਆਦਾ ਚਿੜਚਿੜੇ ਹੋ ਗਏ ਨੇ, ਗੁੱਸੇ ਵਾਲੇ ਹੋ ਗਏ ਨੇ। ਜੇਕਰ ਉਹ ਬਿਮਾਰ ਨਹੀਂ ਤਾਂ ਵੀ ਉਹ ਬਹੁਤ ਜ਼ਿਆਦਾ ਚਿੜਚਿੜੇ ਨੇ, ਗੁੱਸਾ ਕਰਦੇ ਨੇ, ਤਾਂ ਉਸ ਤੋਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਘਰ ਦੇ ਵਿੱਚ ਕੋਈ ਨਾ ਕੋਈ ਜ਼ਰੂਰ ਨੈਗੇਟਿਵ ਐਨਰਜੀ ਹੈ ਜਾਂ ਫਿਰ ਕੁਝ ਨਾ ਕੁਝ ਪ੍ਰੋਬਲਮ ਹੈ। ਅੱਜ ਅਸੀਂ ਤੁਹਾਨੂੰ ਦੱਸਣ ਵਾਲਿਆਂ ਬਹੁਤ ਹੀ ਸਰਲ ਉਪਾਅ, ਬਹੁਤ ਹੀ ਸੌਖਾ, ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਸੰਗਤ ਜੀ, ਜ਼ਰੂਰੀ ਨਹੀਂ ਕਿ ਇਹ ਵੀਰਵਾਰ, ਸ਼ਨੀਵਾਰ ਜਾਂ ਮੰਗਲਵਾਰ ਕਰਨਾ ਹੈ, ਤੁਸੀਂ ਕਦੇ ਵੀ ਕਰ ਸਕਦੇ ਹੋ ਜਦੋਂ ਵੀ ਤੁਹਾਨੂੰ ਟਾਈਮ ਲੱਗੇ। ਸੋ ਸਾਧ ਸੰਗਤ ਜੀ, ਆਓ ਉਸ ਤੋਂ ਪਹਿਲਾਂ ਜੈਕਾਰੇ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਜੈਕਾਰਾ, ਬੋਲੋ ਜੀ ਜੈ ਪੀਰਾਂ ਦੀ। ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਹੁਣ ਤੁਹਾਨੂੰ ਦੱਸਾਂਗੇ ਕਿ ਇਹ ਉਪਾਅ ਜਿਹੜਾ ਹੈ ਕਿ ਤੁਸੀਂ ਕਿਸੇ ਵੀ ਦਿਨ ਕਿਸੇ ਵੀ ਟਾਈਮ ਕਰ ਸਕਦੇ ਹੋ। ਹੁਣ ਕਰਨਾ ਕੀ ਹੈ, ਪਰ ਫਿਰ ਵੀ ਤੁਹਾਨੂੰ ਵਧੀਆ ਜਿਹਾ ਦਿਨ ਦੱਸ ਦਈਏ, ਉਹ ਦਿਨ ਹੁੰਦਾ ਹੈ ਐਤਵਾਰ ਦੀ ਰਾਤ ਜਾਂ ਫਿਰ ਸ਼ਨੀਵਾਰ ਦੀ ਰਾਤ ਨੂੰ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਹ ਦਿਨ ਵਧੀਆ ਮੰਨੇ ਗਏ ਹਨ। ਜੇਕਰ ਤੁਸੀਂ ਸ਼ਨੀਵਾਰ ਅਤੇ ਐਤਵਾਰ ਨਾ ਕਰ ਸਕੋ ਤਾਂ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਇਸ ਦੇ ਵਿੱਚ ਕੋਈ ਵੱਡੀ ਗੱਲ ਨਹੀਂ। ਜੇਕਰ ਔਰਤ ਨੂੰ ਮਹਾਮਾਰੀ ਹੈ ਤਾਂ ਇਸ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ, ਉਹ ਕਰ ਸਕਦੀ ਹੈ। ਜਾਂ ਫਿਰ ਤੁਸੀਂ ਕਿਰਾਏ ਦੇ ਘਰ ਦੇ ਵਿੱਚ ਰਹਿ ਰਹੇ ਹੋ, ਫਿਰ ਵੀ ਕਰ ਸਕਦੇ ਹੋ, ਕੋਈ ਵੀ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ। ਜੇਕਰ ਤੁਸੀਂ ਕਿਰਾਏ ਦੇ ਘਰ ਦੇ ਵਿੱਚ ਰਹਿੰਦੇ ਹੋ ਤਾਂ ਜ਼ਰੂਰ ਤੁਹਾਨੂੰ ਇਹ ਕਰਨਾ ਚਾਹੀਦਾ ਹੈ, ਕਿਉਂਕਿ ਤੁਹਾਡੇ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਇੱਥੇ ਮਕਾਨ ਦੇ ਵਿੱਚ ਰਹਿ ਕੇ ਗਏ ਹੋਣਗੇ। ਸੋ ਉਹ ਸਾਰੀ ਹੀ ਐਨਰਜੀ ਉਸ ਘਰ ਦੇ ਵਿੱਚ ਹੀ ਰਹਿ ਜਾਂਦੀ ਹੈ। ਤੇ ਇਦਾਂ ਹੀ ਜੇਕਰ ਤੁਸੀਂ ਉਪਾਅ ਕਰਦੇ ਹੋ ਤਾਂ ਉਹ ਸਾਰੀ ਪ੍ਰੋਬਲਮ ਪਰੇਸ਼ਾਨੀ ਤੁਹਾਡੀ ਦੂਰ ਹੋਣ ਲੱਗ ਜਾਵੇਗੀ। ਹੁਣ ਸਿੰਪਲ ਜਿਹਾ ਉਪਾਅ ਤੁਸੀਂ ਕਰਨਾ ਕੀ ਹੈ, ਜਾਂ ਤਾਂ ਤੁਸੀਂ ਕੱਚ ਦਾ ਗਿਲਾਸ ਲੈਣਾ ਹੈ ਜਾਂ ਫਿਰ ਕੱਚ ਦੀ ਕੌਲੀ ਜਿਹਨੂੰ ਆਪਾਂ ਕਟੋਰੀ ਕਹਿ ਦਿੰਦੇ ਹਾਂ, ਜਾਂ ਫਿਰ ਕੱਚ ਦੀ ਕੋਈ ਬੋਤਲ ਲੈ ਲਵੋ, ਪਰ ਉਹ ਚੀਜ਼ ਕੱਚ ਦੀ ਹੀ ਹੋਣੀ ਚਾਹੀਦੀ ਹੈ। ਟਰਾਂਸਪੀਲੇਟ ਹੋਵੇ ਤਾਂ ਜ਼ਿਆਦਾ ਵਧੀਆ। ਕੋਈ ਵੀ ਕਲਰ ਵਾਲਾ ਗਿਲਾਸ, ਬੋਤਲ ਜਾਂ ਕਟੋਰੀ ਨਹੀਂ ਹੋਣੀ ਚਾਹੀਦੀ। ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ। ਹੁਣ ਤੁਸੀਂ ਉਸ ਗਿਲਾਸ, ਬੋਤਲ ਜਾਂ ਕਟੋਰੀ ਨੂੰ ਪਾਣੀ ਦੇ ਨਾਲ ਭਰ ਲੈਣਾ ਹੈ। ਨੋਰਮਲ ਪਾਣੀ ਜਿਹੜਾ ਆਪਣੀ ਟਿਊਬਵੈੱਲ ਸਬਮਰਸੀਬਲ ਵਿੱਚ ਆਉਂਦਾ ਹੈ, ਉਸ ਦੇ ਨਾਲ ਤੁਸੀਂ ਭਰ ਲੈਣਾ ਹੈ। ਜਾਂ ਤਾਂ ਸਮੁੰਦਰੀ ਨਮਕ ਲੈਣਾ ਹੈ, ਜਾਂ ਤੁਸੀਂ ਸਾਦਾ ਨਮਕ ਲੈ ਲਵੋ, ਜਾਂ ਤੁਸੀਂ ਕਾਲਾ ਨਮਕ ਲੈ ਲਵੋ। ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਨਮਕ ਤੁਸੀਂ ਲੈ ਲਵੋ। ਤੁਸੀਂ ਪਾਣੀ ਭਰ ਲਿਆ, ਪਾਣੀ ਭਰਨ ਤੋਂ ਬਾਅਦ ਥੋੜਾ ਜਿਹਾ ਉਸ ਦੇ ਵਿੱਚ ਲੂਣ ਪਾ ਦਵੋ ਅਤੇ ਜੇਕਰ ਕਿਸੇ ਦੀ ਸਿਹਤ ਖਰਾਬ ਹੈ ਤਾਂ ਉਹਨਾਂ ਦੇ ਬੈੱਡ ਦੇ ਕੋਲ ਤੁਸੀਂ ਰੱਖ ਦਵੋ ਜਾਂ ਫਿਰ ਬੈੱਡ ਦੇ ਨੀਚੇ ਰੱਖ ਦਵੋ। ਜ਼ਰੂਰੀ ਨਹੀਂ ਹੈ ਕਿ ਉਹ ਕਿਸੇ ਨੂੰ ਦਿਖੇ ਜਾਂ ਨਾ ਦਿਖੇ, ਇਸ ਨਾਲ ਕੋਈ ਵੀ ਦਿੱਕਤ ਜਾਂ ਪ੍ਰੋਬਲਮ ਨਹੀਂ। ਇੱਕ ਹੋਰ ਖਾਸ ਗੱਲ, ਤੁਸੀਂ ਗਿਲਾਸ ਨੂੰ ਢੱਕ ਕੇ ਨਹੀਂ ਰੱਖਣਾ, ਉਹਦਾ ਉੱਤੋਂ ਮੂੰਹ ਖੁੱਲਾ ਹੀ ਰੱਖਣਾ ਹੈ। ਤੁਸੀਂ ਇਸ ਨੂੰ ਕਮਰੇ ਦੇ ਵਿੱਚ ਵੀ ਰੱਖ ਸਕਦੇ ਹੋ। ਹੁਣ ਇਸ ਗਿਲਾਸ ਨੂੰ ਰੱਖਣਾ ਕਦੋਂ ਹੈ? ਤੁਸੀਂ ਇਸ ਗਿਲਾਸ ਨੂੰ ਰਾਤ ਵੇਲੇ ਰੱਖਣਾ ਹੈ। ਚੰਨ ਚੜ੍ਹਨ ਤੋਂ ਬਾਅਦ ਤੁਸੀਂ ਕਦੇ ਵੀ ਇਸ ਗਲਾਸ ਨੂੰ ਜਾਂ ਕਟੋਰੀ ਬੋਤਲ ਨੂੰ ਰੱਖ ਦੇਣਾ ਹੈ, ਜਾਂ ਫਿਰ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਇਸ ਨੂੰ ਰੱਖ ਸਕਦੇ ਹੋ। ਫਿਰ ਤੁਸੀਂ ਸੋ ਜਾਓ ਤਾਂ ਅਗਲੇ ਦਿਨ ਸਵੇਰੇ ਉੱਠ ਕੇ ਤੁਸੀਂ ਉਸ ਪਾਣੀ ਨੂੰ ਚੈੱਕ ਕਰਨਾ ਹੈ। ਨਮਕ ਦਾ ਜੋ ਮੈਲ ਹੁੰਦੀ ਹੈ ਉਹ ਥੋੜਾ ਬਹੁਤ ਹੀ ਆ ਗਈ ਤਾਂ ਠੀਕ ਹੈ, ਬਿਲਕੁਲ ਨੋਰਮਲ ਜਿਹਾ ਪਾਣੀ ਦਾ ਕਲਰ ਚੇਂਜ ਹੋ ਜਾਵੇ ਤਾਂ ਠੀਕ ਹੈ। ਪਰ ਜੇਕਰ ਤੁਹਾਨੂੰ ਲੱਗੇ ਕਿ ਪਾਣੀ ਦਾ ਕਲਰ ਰੰਗ ਕਾਫੀ ਚੇਂਜ ਹੋ ਗਿਆ ਹੈ, ਤੁਸੀਂ ਨਮਕ ਪਾਓਗੇ ਤਾਂ ਕਲਰ ਥੋੜਾ ਜਿਹਾ ਹੀ ਚੇਂਜ ਹੋਵੇਗਾ, ਬਿਲਕੁਲ ਹਲਕਾ ਜਿਹਾ ਮੈਲਾ ਹੋਵੇਗਾ। ਪਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਬਹੁਤ ਜ਼ਿਆਦਾ ਪਾਣੀ ਦੇ ਵਿੱਚ ਕਲਰ ਹੋ ਗਿਆ, ਥੋੜਾ ਹਰਾ ਰੰਗ ਆ ਗਿਆ, ਨੀਲਾ ਆ ਗਿਆ, ਬਰਾਊਨ ਆ ਗਿਆ ਜਾਂ ਫਿਰ ਜ਼ਿਆਦਾ ਕਾਲੇ ਰੰਗ ਦੇ ਵੱਲ ਜਾ ਰਿਹਾ ਹੈ, ਡਾਰਕ ਸ਼ੇਡ ਦੇ ਵਿੱਚ ਜ਼ਿਆਦਾ ਜਾ ਰਿਹਾ ਹੈ, ਮਤਲਬ ਤੁਹਾਨੂੰ ਅਜੀਬ ਜਿਹਾ ਲੱਗੇਗਾ ਕਿ ਇਹ ਪਾਣੀ ਦਾ ਰੰਗ ਐਵੇਂ ਕਿਉਂ ਹੋ ਗਿਆ, ਕਿਉਂਕਿ ਪਾਣੀ ਦਾ ਜੋ ਰੰਗ ਅਜਿਹਾ ਨਹੀਂ ਹੁੰਦਾ, ਤੁਹਾਨੂੰ ਖੁਦ ਨੂੰ ਹੀ ਪਤਾ ਲੱਗ ਜਾਵੇਗਾ। ਇਦਾਂ ਵੀ ਹੋ ਸਕਦਾ ਹੈ ਕਿ ਇੱਕ ਕਮਰੇ ਦੇ ਵਿੱਚ ਹੋਵੇ ਤੇ ਬਾਕੀ ਜਿਹੜੇ ਕਮਰੇ ਦੇ ਵਿੱਚ ਤੁਸੀਂ ਗਿਲਾਸ ਰੱਖੇ ਹੋਣਗੇ ਤਾਂ ਉਹਨਾਂ ਦੇ ਵਿੱਚ ਨਹੀਂ ਹੋਵੇਗਾ।
ਮਤਲਬ ਕਿ ਸੌ ਪਰਸੈਂਟ ਨੈਗੇਟਿਵਿਟੀ ਹੈ ਜਾਂ ਫਿਰ ਬੰਦਿਸ਼ ਹੈ ਜਾਂ ਫਿਰ ਕਿਸੇ ਦੀ ਜੈਲਸੀ ਹੈ। ਜੇਕਰ ਕਿਸੇ ਇਨਸਾਨ ਦੇ ਉੱਤੇ, ਕਿਸੇ ਭਗਤ ਦੇ ਉੱਤੇ ਤੁਸੀਂ ਇਹ ਚੀਜ਼ ਚੈੱਕ ਕਰਨੀ ਹੈ ਤਾਂ ਤੁਸੀਂ ਕੀ ਕਰਨਾ ਹੈ? ਉਹ ਪਾਣੀ ਉਸ ਇਨਸਾਨ ਦੇ ਉੱਤੋਂ, ਉਸ ਭਗਤ ਦੇ ਉੱਤੋਂ ਵਾਰਨਾ ਹੈ। ਤੁਸੀਂ ਗਿਲਾਸ ਲਿਆ, ਮਤਲਬ ਤੁਸੀਂ ਕਮਰੇ ਦੇ, ਮੈਂ ਤੁਹਾਨੂੰ ਦੱਸਿਆ, ਉਹ ਤੁਸੀਂ ਕਰ ਲਿਓ। ਪਰ ਹੁਣ ਇਹ ਤੁਸੀਂ ਆਪਣੇ ਕਿਸੇ ਪਰਿਵਾਰ ਦੇ ਮੈਂਬਰ ਉੱਤੇ ਕਰਨਾ ਹੈ, ਬੱਚੇ ਤੇ ਕਰਨਾ ਹੈ, ਉਹਨਾਂ ਦੇ ਉੱਤੇ ਵੀ ਤੁਸੀਂ ਚੈੱਕ ਕਰਨਾ ਹੈ। ਉਵੇਂ ਹੀ ਤੁਸੀਂ ਕਟੋਰੀ ਜਾਂ ਗਿਲਾਸ ਜਾਂ ਫਿਰ ਬੋਤਲ ਦੇ ਵਿੱਚ ਪਾਣੀ 'ਚ ਨਮਕ ਪਾਓਗੇ, ਤੁਸੀਂ ਤਿੰਨ ਵਾਰ ਜਾਂ ਸੱਤ ਵਾਰ, ਜਿੰਨੇ ਵਾਰ ਵੀ ਜਿਵੇਂ ਤੁਹਾਡਾ ਮਨ 'ਚ ਆਵਾਜ਼ ਆਵੇ, ਸਿੱਧਾ ਉਲਟਾ ਜਿਵੇਂ ਵੀ ਤੁਹਾਨੂੰ ਸਮਝ ਲੱਗੇ, ਬਸ ਤੁਸੀਂ ਵਾਰਨਾ ਹੈ। ਮਤਲਬ ਕਿ ਉਸ ਭਗਤ ਦੀ, ਉਸ ਇਨਸਾਨ ਦੀ ਐਨਰਜੀ ਉਸ ਪਾਣੀ ਦੇ ਵਿੱਚ ਆ ਜਾਵੇ। ਬਸ ਇਸ ਲਈ ਅਸੀਂ ਕਿਹਾ, ਫਿਰ ਤੁਸੀਂ ਵਾਰਨ ਤੋਂ ਬਾਅਦ ਉਹ ਗਿਲਾਸ ਤੁਸੀਂ ਉਸ ਦੇ ਸਰਾਣੇ ਵੱਲ ਰੱਖਣਾ ਹੈ। ਤੁਸੀਂ ਕਮਰੇ ਵਾਲੇ ਉਪਾਅ ਵੀ ਕਰ ਲਿਆ ਅਤੇ ਜਿਸ ਵਿਅਕਤੀ ਦਾ ਆਪਣੇ ਐਨਰਜੀ ਚੈੱਕ ਕਰਨੀ ਹੈ ਉਸ ਤੋਂ ਵੀ ਵਾਰ ਲਿਆ। ਪਰ ਜੇਕਰ ਉਹ ਇਨਸਾਨ ਮੌਜੂਦ ਨਹੀਂ ਹੈ, ਪ੍ਰੈਜ਼ੈਂਟ ਨਹੀਂ ਹੈ, ਫਿਰ ਤੁਸੀਂ ਕੀ ਕਰਨਾ ਹੈ? ਫਿਰ ਤੁਸੀਂ ਉਹਦੀ ਫੋਟੋ ਉੱਤੇ ਇਹ ਉਪਾਅ ਕਰਨਾ ਹੈ। ਫੋਟੋ ਦੇ ਉੱਤੇ ਵਾਰ ਨਹੀਂ ਸਕਦੇ ਤਾਂ ਉਸ ਭਗਤ ਦਾ ਨਾਂ ਲੈ ਲਓ। ਉਹ ਤੁਹਾਡਾ ਪਤੀ ਹੋ ਸਕਦਾ ਹੈ, ਤੁਹਾਡੇ ਬੱਚੇ ਹੋ ਸਕਦੇ ਨੇ, ਤੁਹਾਡਾ ਸੱਸ ਸਹੁਰਾ ਹੋ ਸਕਦਾ ਹੈ, ਤੁਹਾਡਾ ਭਰਾ ਹੋ ਸਕਦਾ ਹੈ ਜਾਂ ਫਿਰ ਬਜ਼ੁਰਗ ਤੁਹਾਡੇ ਘਰ ਦੇ ਹੋ ਸਕਦੇ ਨੇ। ਕਿਸੇ ਤੇ ਵੀ ਤੁਸੀਂ ਚੈੱਕ ਕਰਨਾ ਹੈ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਚੈੱਕ ਕਰ ਸਕਦੇ ਹੋ। ਕੋਸ਼ਿਸ਼ ਕਰਿਓ ਕਿ ਉਹ ਵਿਅਕਤੀ, ਉਹ ਭਗਤ ਤੁਹਾਡੀ ਫੈਮਿਲੀ ਮੈਂਬਰ ਹੀ ਹੋਵੇ ਤੇ ਤੁਹਾਡੇ ਘਰ ਦੇ ਵਿੱਚ ਹੀ ਰਹਿੰਦਾ ਹੋਵੇ। ਜੇਕਰ ਤੁਸੀਂ ਆਪਣੇ ਪੇਕੇ ਘਰ ਦੇ ਲਈ ਕਰ ਰਹੇ ਹੋ, ਪਰ ਕੋਸ਼ਿਸ਼ ਕਰਿਓ ਕਿਉਂਕਿ ਉਹ ਥੋੜਾ ਜਿਹਾ ਘੱਟ ਕੰਮ ਕਰੇਗਾ। ਫੋਟੋ ਦੇ ਤੇ ਤੁਸੀਂ ਵਾਰਨਾ ਹੈ, ਕਿਉਂਕਿ ਜਿਸ ਫੋਟੋ ਦੇ ਉੱਤੇ ਤੁਸੀਂ ਪਾਣੀ ਵਾਰੋਗੇ, ਜਿਵੇਂ ਹੀ ਤੁਹਾਨੂੰ ਦੱਸਿਆ, ਪਰ ਉਹ ਇਸ ਘਰ ਦਾ ਮੈਂਬਰ ਨਹੀਂ ਹੈ। ਤੁਸੀਂ ਗਿਲਾਸ ਰੱਖ ਰਹੇ ਹੋ ਇਸ ਘਰ ਦੇ ਵਿੱਚ, ਪਰ ਉਹ ਜੋ ਵਿਅਕਤੀ ਹੈ ਉਹ ਭਗਤ ਹੈ, ਤੁਹਾਡਾ ਮਾਤਾ ਪਿਤਾ, ਦਾਦੀ ਦਾਦਾ, ਉਹ ਦੂਸਰੇ ਘਰ ਦੇ ਵਿੱਚ ਰਹਿੰਦੇ ਨੇ, ਤਾਂ ਉਹ ਐਨਰਜੀ ਕਿਵੇਂ ਆਵੇਗੀ? ਪਰ ਫਿਰ ਵੀ ਤੁਸੀਂ ਟਰਾਈ ਕਰ ਸਕਦੇ ਹੋ ਇੱਕ ਵਾਰ। ਕਦੇ-ਕਦੇ ਹੋ ਜਾਂਦਾ ਹੈ, ਪਰ ਕਈ ਵਾਰ ਨਹੀਂ ਹੁੰਦਾ। ਇਸ ਲਈ ਅਸੀਂ ਤੁਹਾਨੂੰ ਇਹ ਗੱਲ ਪਹਿਲਾਂ ਹੀ ਦੱਸ ਰਹੇ ਹਾਂ। ਤੁਸੀਂ ਇਹ ਚੀਜ਼ ਧਿਆਨ ਨਾਲ ਕਰਨੀ ਹੈ। ਤੁਸੀਂ ਫੋਟੋ ਦੇ ਉੱਤੇ ਕਰ ਲਿਆ ਜਾਂ ਨਾਮ ਲੈ ਕੇ ਕਰ ਲਿਆ ਤੇ ਤੁਸੀਂ ਫਿਰ ਇਸ ਨੂੰ ਰੱਖ ਦਿਓਗੇ। ਫਿਰ ਤੁਸੀਂ ਕੀ ਕਰਨਾ ਹੈ? ਹੁਣ ਇਹ ਜਿਹੜਾ ਸਾਰਾ ਪਾਣੀ ਹੈ, ਤੁਸੀਂ ਇਸ ਨੂੰ ਫਲੈਸ਼ ਕਰ ਦੇਣਾ ਹੈ ਬਾਥਰੂਮ 'ਚ, ਸ਼ੈਂਕ 'ਚ, ਜਿਵੇਂ ਤੁਹਾਨੂੰ ਠੀਕ ਲੱਗੇ। ਤੁਸੀਂ ਇਸ ਨੂੰ ਸਿੱਟ ਦੇਣਾ ਹੈ। ਘਰ ਦੇ ਵਿੱਚ ਹੀ ਗੇਰ ਸਕਦੇ ਹੋ, ਘਰ ਤੋਂ ਬਾਹਰ ਜਾਣ ਦੀ ਜ਼ਰੂਰਤ ਨਹੀਂ। ਤੁਸੀਂ ਉਸ ਬਰਤਨ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਧੋਣਾ ਹੈ ਜੋ ਵੀ ਤੁਸੀਂ ਇਸਤੇਮਾਲ ਕੀਤਾ ਹੈ।
ਧੁੱਪ ਦੇ ਵਿੱਚ ਚੰਗੀ ਤਰ੍ਹਾਂ ਸੁਕਾ ਲੈਣਾ ਹੈ। ਫਿਰ ਤੁਸੀਂ ਉਸ ਬਰਤਨ ਨੂੰ ਨੋਰਮਲ ਯੂਜ਼ ਦੇ ਵਿੱਚ ਲੈ ਕੇ ਆ ਸਕਦੇ ਹੋ। ਕੋਈ ਵੀ ਪ੍ਰੋਬਲਮ, ਦਿੱਕਤ, ਪਰੇਸ਼ਾਨੀ ਨਹੀਂ ਹੋਵੇਗੀ, ਕਿਉਂਕਿ ਜੋ ਵੀ ਉਸ ਦੇ ਵਿੱਚ ਨੈਗੇਟਿਵਿਟੀ ਅਜ਼ਬ ਹੋਵੇਗੀ ਪੂਰੀ ਤਰ੍ਹਾਂ ਦੇ ਨਾਲ ਸਾਫ਼ ਹੋ ਜਾਵੇਗੀ। ਜੇਕਰ ਨੈਗੇਟਿਵਿਟੀ ਹੈ ਜਾਂ ਫਿਰ ਬੁਰੀ ਨਜ਼ਰ ਹੈ ਤਾਂ ਫਿਰ ਤੁਸੀਂ ਕੀ ਕਰਨਾ ਹੈ, ਇਸ ਨੂੰ ਹਟਾਉਣ ਦੇ ਲਈ ਤੁਹਾਡੇ ਘਰ ਦੇ ਲਈ, ਤੁਹਾਡੇ ਵਪਾਰ ਯਾਨੀ ਕਿ ਕੰਮਕਾਰ ਵਾਲੇ ਸਥਾਨ ਦੇ ਲਈ, ਜਾਂ ਤੁਹਾਡੇ ਖੁਦ ਦੇ ਲਈ, ਜਾਂ ਫਿਰ ਕਿਸੇ ਹੋਰ ਇਨਸਾਨ ਦੇ ਲਈ ਇਹ ਸਰਲ ਉਪਾਅ ਹੈ। ਤੁਸੀਂ ਬਸ ਥੋੜਾ ਜਿਹੇ ਲੌਂਗ ਲੈਣੇ ਨੇ, ਮਤਲਬ ਕਿ ਥੋੜੇ ਜਿਹੇ ਤੁਸੀਂ ਚਾਰ ਲੌਂਗ ਲੈ ਸਕਦੇ ਹੋ, ਪੰਜ ਲੈ ਸਕਦੇ ਹੋ, ਜਿਵੇਂ ਵੀ ਤੁਹਾਨੂੰ ਠੀਕ ਲੱਗੇ। ਤੁਸੀਂ ਸੱਜੇ ਹੱਥ ਦੇ ਵਿੱਚ ਉਹ ਲੌਂਗ ਰੱਖ ਲਵੋ। ਤੁਸੀਂ ਇਸ ਗੱਲ ਦਾ ਖਾਸ ਧਿਆਨ ਦੇਣਾ ਹੈ ਕਿ ਉਹ ਲੌਂਗ ਦੇ ਉੱਪਰ ਜਿਹੜੇ ਫੁੱਲ ਹੁੰਦੇ ਨੇ ਉਹ ਹੋਣੇ ਚਾਹੀਦੇ ਨੇ। ਤੁਸੀਂ ਲੌਂਗ ਦੇਖੇ ਹੋਣਗੇ, ਉਹਨਾਂ ਦੇ ਉੱਤੇ ਫੁੱਲ ਹੁੰਦੇ ਨੇ, ਜਿਹਨੂੰ ਅਸੀਂ ਟੋਪੀ ਵਾਲੇ ਲੌਂਗ ਵੀ ਕਹਿ ਦਿੰਨੇ ਹਾਂ, ਉਹ ਹੋਣੇ ਚਾਹੀਦੇ ਨੇ। ਉਹ ਲੌਂਗ ਟੁੱਟੇ ਨਹੀਂ ਹੋਣੇ ਚਾਹੀਦੇ। ਲੌਂਗਾਂ ਨੂੰ ਤੁਸੀਂ ਮੁੱਠੀ ਦੇ ਵਿੱਚ ਬੰਦ ਕਰ ਲਿਆ ਤਾਂ ਹਰ ਕਮਰੇ ਦੇ ਵਿੱਚ ਤੁਸੀਂ ਮੁੱਠੀ ਨੂੰ ਬੰਦ ਕਰਕੇ ਸਾਰੇ ਹੀ ਕਮਰਿਆਂ ਦੇ ਵਿੱਚ ਘੁੰਮ ਜਾਣਾ ਹੈ। ਤੁਸੀਂ ਮੁੱਠੀ ਬੰਦ ਕਰਕੇ ਘੁਮਾਉਂਦੇ ਘੁਮਾਉਂਦੇ ਹੋਏ ਹਰ ਇੱਕ ਕਮਰੇ ਦੇ ਵਿੱਚ ਘੁੰਮ ਜਾਣਾ ਹੈ। ਜੇਕਰ ਖੁਦ ਦੇ ਉੱਤੇ ਜਾਂ ਫਿਰ ਕਿਸੇ ਹੋਰ ਭਗਤ ਦੇ ਉੱਤੇ ਹੈ, ਜਾਂ ਉਹੀ ਖੁਦ ਉੱਤੇ ਇਹ ਉਹਨਾਂ ਦੀ ਫੋਟੋ ਉੱਤੇ ਜਾਂ ਫਿਰ ਉਹਨਾਂ ਦੇ ਨਾਮ ਲੈ ਕੇ ਵੀ, ਜਿਵੇਂ ਅਸੀਂ ਤੁਹਾਨੂੰ ਸਮਝਾਇਆ ਹੈ, ਜੇਕਰ ਨਾਮ ਲੈ ਕੇ ਕਰਨਾ ਹੈ ਤਾਂ ਤੁਸੀਂ ਹਵਾ ਦੇ ਵਿੱਚ ਵੀ ਹੱਥ ਨੂੰ ਘੁਮਾ ਸਕਦੇ ਹੋ। ਤੁਸੀਂ ਬੋਲਣਾ ਕੀ ਹੈ ਕਿ ਜੋ ਵੀ ਨੈਗੇਟਿਵਿਟੀ ਹੈ, ਬੁਰੀ ਨਜ਼ਰ ਹੈ, ਤਾਂ ਇਸ ਲੌਂਗ ਦੇ ਵਿੱਚ ਅੰਦਰ ਸਮਾ ਜਾ, ਮਤਲਬ ਕਿ ਲੌਂਗ ਦੇ ਵਿੱਚ ਆ ਜਾ। ਉਹੀ ਲੌਂਗ ਜਿਹੜਾ ਤੁਸੀਂ ਮੁੱਠੀ ਦੇ ਵਿੱਚ ਬੰਦ ਕੀਤੇ ਹੋਏ ਨੇ, ਉਹੀ ਲੌਂਗ ਤੁਸੀਂ ਕਮਰੇ ਦੇ ਵਿੱਚ ਘੁਮਾ ਸਕਦੇ ਹੋ। ਤੁਹਾਨੂੰ ਅਲੱਗ ਤੋਂ ਲੌਂਗ ਲੈਣ ਦੀ ਜ਼ਰੂਰਤ ਨਹੀਂ। ਜੇਕਰ ਤੁਸੀਂ ਕਿਸੇ ਹੋਰ ਵਿਅਕਤੀ ਦੇ ਲਈ ਵੀ ਕੀਤਾ ਹੈ ਤਾਂ ਤਾਂ ਵੀ ਹੋਰ ਲੌਂਗ ਲੈਣ ਦੀ ਜ਼ਰੂਰਤ ਨਹੀਂ। ਉਹੀ ਮੁੱਠੀ ਵਿੱਚ ਜਿਹੜੇ ਤੁਸੀਂ ਲੌਂਗ ਲਿੱਤੇ ਹੋਏ ਨੇ ਤਾਂ ਉਸ ਭਗਤ, ਉਸ ਵਿਅਕਤੀ ਦੇ ਉੱਤੇ ਵੀ ਤੁਸੀਂ ਘੁਮਾ ਸਕਦੇ ਹੋ। ਹੁਣ ਕਿੱਥੇ ਜਿੱਥੇ ਵੀ ਤੁਹਾਨੂੰ ਸਮਝ ਦੇ ਵਿੱਚ ਆ ਜਾਵੇ, ਦਰਵਾਜ਼ੇ ਦੀ ਦੇਲੀ ਹੁੰਦੀ ਹੈ, ਅੰਦਰ ਜਾਂ ਬਾਹਰ ਜਿਵੇਂ ਤੁਹਾਡਾ ਮਨ ਕਰੇ। ਜੇਕਰ ਦੇਲੀ ਦੇ ਉੱਤੇ ਕਰੋਗੇ ਤਾਂ ਜ਼ਿਆਦਾ ਵਧੀਆ ਰਿਜ਼ਲਟ ਮਿਲਣਗੇ। ਤੁਸੀਂ ਕੀ ਕਰਨਾ ਹੈ, ਇੱਕ ਵੱਡੇ ਬਰਤਨ ਦੇ ਵਿੱਚ ਤੁਸੀਂ ਥੋੜਾ ਜਿਹਾ ਕਪੂਰ ਪਾ ਦਿਓ। ਕਪੂਰ ਨੂੰ ਅੱਗ ਲਾ ਦੇਣੀ ਹੈ ਅਤੇ ਉਸ ਦੇ ਉੱਤੇ ਹੀ ਤੁਸੀਂ ਜਿਹੜੇ ਤੁਹਾਡੀ ਮੁੱਠੀ ਦੇ ਵਿੱਚ ਲੌਂਗ ਬੰਦ ਸੀ ਉਹਦੇ ਉੱਤੇ ਕੱਲਾ-ਕੱਲਾ ਕਰਕੇ ਪਾ ਦੇਣਾ ਹੈ। ਜਦੋਂ ਉਹ ਸਵਾਹ ਬਣ ਜਾਵੇਗੀ ਤਾਂ ਤੁਸੀਂ ਉਸ ਨੂੰ ਘਰ ਤੋਂ ਬਾਹਰ ਗੇਰ ਦੇਣਾ ਹੈ। ਪਰ ਯਾਦ ਰੱਖਿਓ ਕਿ ਜਿਹੜੀ ਇਹ ਸਵਾਹ ਬਣੇਗੀ ਉਹ ਤੁਸੀਂ ਬਾਹਰ ਮਿੱਟੀ ਦੇ ਵਿੱਚ ਜਾਂ ਮਿੱਟੀ ਦੇ ਉੱਤੇ ਜਾਂ ਕਿਸੇ ਵੀ ਦਰਖਤ ਦੇ ਕੋਲ ਰੱਖ ਦੇਣੀ ਹੈ।
ਬਸ ਇੰਨਾ ਹੀ ਕਰਨਾ ਹੈ। ਜੇਕਰ ਤੁਸੀਂ ਉਸੇ ਦਿਨ ਹੀ ਕਰੋਗੇ ਤਾਂ ਜ਼ਿਆਦਾ ਵਧੀਆ ਹੈ। ਉਹ ਤੁਹਾਨੂੰ ਇਹ ਵੀ ਗੱਲ ਦੱਸੇਦੀ ਹੈ ਕਿ ਇਸ ਦਾ ਕੋਈ ਵੀ ਟਾਈਮ ਨਹੀਂ ਹੈ। ਜੋ ਸੀ ਤੁਹਾਨੂੰ ਨਜ਼ਰ ਉਤਾਰਨ ਦਾ ਦੱਸਿਆ ਹੈ ਨਾ, ਇਹ ਪੂਰੇ ਦਿਨ ਦੇ ਵਿੱਚ ਕਦੇ ਵੀ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਅਗਲੇ ਦਿਨ ਹੀ ਕਰੋ, ਤੁਸੀਂ ਇੱਕ ਦੋ ਦਿਨ ਦੇ ਬਾਅਦ ਵੀ ਕਰ ਸਕਦੇ ਹੋ। ਇਸ ਦਾ ਕੋਈ ਵੀ ਦਿਨ ਨਹੀਂ ਹੈ, ਪਰ ਜਿਹੜੀ ਵੀ ਨਜ਼ਰ ਉਤਾਰਨ ਦਾ ਉਪਾਅ ਹੁੰਦਾ ਹੈ, ਅਗਰ ਅਸੀਂ ਸ਼ਾਮ ਤੋਂ ਬਾਅਦ ਕਰੀਏ ਤਾਂ ਜ਼ਿਆਦਾ ਵਧੀਆ, ਪਰ ਕਈ ਵਾਰ ਇਨਸਾਨ ਨਹੀਂ ਕਰ ਪਾਉਂਦੇ ਜਾਂ ਫਿਰ ਉਹ ਨੌਕਰੀ ਵਾਲਾ ਹੁੰਦਾ ਹੈ। ਜੇਕਰ ਇਦਾਂ ਹੈ ਤਾਂ ਤੁਸੀਂ ਦਿਨ ਦੇ ਵਿੱਚ ਵੀ ਕਰ ਸਕਦੇ ਹੋ। ਪਰ ਇੱਕ ਗੱਲ ਧਿਆਨ ਰੱਖਣਾ ਹੈ ਕਿ ਜਿਸ ਵੀ ਤੁਸੀਂ ਗੁਰੂ, ਪੀਰ, ਫਕੀਰ ਜਾਂ ਵਾਹਿਗੁਰੂ ਸੱਚੇ ਪਾਤਸ਼ਾਹ ਜਿਹਨੂੰ ਵੀ ਮੰਨਦੇ ਹੋ, ਉਹਦੇ ਉੱਤੇ ਪੂਰਾ ਵਿਸ਼ਵਾਸ ਰੱਖ ਕੇ ਕਰਨਾ ਹੈ। ਇਹ ਬਹੁਤ ਹੀ ਛੋਟਾ ਜਿਹਾ ਉਪਾਅ ਹੈ ਜੋ ਕਿ ਤੁਸੀਂ ਘਰ ਦੇ ਵਿੱਚ ਰਹਿ ਕੇ ਵੀ ਕਰ ਸਕਦੇ ਹੋ। ਬਸ ਆਪਣੇ ਪੀਰ, ਫਕੀਰ, ਗੁਰੂ ਪਾਤਸ਼ਾਹ ਦੇ ਵਿਸ਼ਵਾਸ ਰੱਖ ਕੇ ਕਰਨਾ ਹੈ, ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਤਾਂ ਹੀ ਇਹ ਉਪਾਅ ਕੰਮ ਆਵੇਗਾ, ਤਾਂ ਹੀ ਤੁਹਾਡੀ ਨਜ਼ਰ ਉਤਰੇਗੀ। ਕੋਈ ਵੀ ਬੁਰੀ ਨੈਗੇਟਿਵਿਟੀ ਜਿਹੜੀ ਤੁਹਾਡੇ ਨਾਲ ਚੱਲ ਰਹੀ ਹੈ, ਤੁਹਾਨੂੰ ਗੁੱਸਾ ਦਿਵਾਉਂਦੀ ਹੈ ਜਾਂ ਬੱਚੇ ਬਿਨਾਂ ਵਜ੍ਹਾ ਤੋਂ ਗੁੱਸਾ ਕਰਦੇ ਨੇ, ਤਾਂ ਹੁਣ ਠੀਕ ਹੋ ਜਾਣਗੇ। ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਕੇ ਦੇਖਿਓ। ਤਾਂ ਤੁਸੀਂ ਉਪਾਅ ਕਰਨ ਤੋਂ ਬਾਅਦ ਜੇਕਰ ਤੁਹਾਨੂੰ ਫਰਕ ਲੱਗਿਆ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਇਸ ਉਪਾਅ ਨੂੰ ਤੁਸੀਂ ਬਾਰ-ਬਾਰ ਵੀ ਕਰ ਸਕਦੇ ਹੋ, ਕੋਈ ਵੀ ਪਰੇਸ਼ਾਨੀ ਨਹੀਂ ਆਉਣ ਵਾਲੀ, ਕੋਈ ਵੀ ਦਿੱਕਤ ਨਹੀਂ ਆਵੇਗੀ। ਸੋ ਸਾਧ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਅਤੇ ਕਮੈਂਟ ਬਾਕਸ ਦੇ ਵਿੱਚ ਹੀ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਹੋਰ ਭਗਤਾਂ ਦਾ ਵੀ ਫਾਇਦਾ ਹੋ ਸਕੇ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੇ ਉਪਾਅ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਜੈਕਾਰਾ, ਬੋਲੋ ਜੀ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।